ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ, ਸਾਰੇ ਠੀਕ ਆ ਕਿਵੇਂ? ਚਲੋ ਜੀ, ਠੀਕ ਹੀ ਚਾਹੀਦੇ ਆ ਸਾਰੇ ਵਧੀਆ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਛੋਟੀ ਜਿਹੀ ਵੀਡੀਓ ਹੈ ਜਿਹੜੀ ਬਿਊਟੀ ਨਾਲ ਰਿਲੇਟਡ ਲੈ ਕੇ ਹਾਜ਼ਰ ਹੋਏ ਆ, ਤੇ ਉਮੀਦ ਕਰਦੇ ਆ ਤੁਹਾਨੂੰ ਆਪਣੀਆਂ ਵੀਡੀਓ ਜਿਹੜੀਆਂ ਵਧੀਆ ਲੱਗਦੀਆਂ ਹੋਣਗੀਆਂ। ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਠੀਕ ਆ? ਤੇ ਲਓ ਜੀ, ਅੱਜ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਆਪਾਂ ਇੰਨਾ ਕੁ ਵਧੀਆ ਇੱਕ ਫੇਸ਼ੀਅਲ ਲੈ ਕੇ ਆਏ ਆ, ਜੇ ਤੁਸੀਂ ਉਹਨੂੰ ਮਤਲਬ ਰੂਟੀਨ 'ਚ ਕਰਦੇ ਰਹਿੰਦੇ ਹੋ 5-4 ਦਿਨਾਂ ਦਾ ਟਾਈਮ ਪਾ ਕੇ, ਤਾਂ ਤੁਹਾਨੂੰ ਗੋਰੇ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਕੋਈ ਬਿਊਟੀ ਪ੍ਰੋਡਕਟ ਦੀ ਲੋੜ ਨਹੀਂ, ਕਿਸੇ ਪਾਰਲਰ ਤੇ ਜਾਣ ਦੀ ਲੋੜ ਨਹੀਂ, ਕੋਈ ਮਹਿੰਗੀ ਕਰੀਮ ਲਾਉਣ ਦੀ ਲੋੜ ਨਹੀਂ, ਕੋਈ ਪੈਸੇ ਲਾਉਣ ਦੀ ਲੋੜ ਨਹੀਂ। ਕਿਸੇ ਵੀ ਤੇਰੇ ਮੇਰੇ ਵਰਗੀ ਭੈਣ ਤੋਂ ਸੁਣ ਕੇ ਵੀ ਆਹ ਕਰੀਮ ਲਾ ਲਾ, ਇਹਦੇ ਨਾਲ ਤੇਰਾ ਰੰਗ ਗੋਰਾ ਹੋ ਜੂ, ਆਹ ਲਾ ਲਾ, ਉਹ ਲਾ ਲਾ, ਠੀਕ ਆ? ਇੰਨਾ ਕੁ ਵਧੀਆ ਹੋਮ ਰੈਮਡੀ ਲੈ ਕੇ ਆਏ ਆ। ਤੇ ਆਪਾਂ ਕੀ ਚੀਜ਼ਾਂ ਉਹਦੇ 'ਚ, ਆਪਾਂ ਜਿਹੜੀਆਂ ਚੀਜ਼ਾਂ ਯੂਜ਼ ਕਰਾਂਗੇ, ਕੋਈ ਕੈਮੀਕਲ ਵਾਲੀਆਂ ਨਹੀਂ ਹੈਗੀਆਂ, ਆਪਣੀਆਂ ਜਿਹੜੀਆਂ ਘਰ ਪਈਆਂ, ਆਪਣੀ ਰਸੋਈ 'ਚ ਪਏ ਸਮਾਨ ਨਾਲ ਹੀ ਆਪਾਂ ਕਰਾਂਗੇ, ਠੀਕ ਆ? ਤੇ ਤੁਸੀਂ ਰਿਜ਼ਲਟ ਆ ਜਿਹੜਾ ਖੁਦ ਟਰਾਈ ਕਰਕੇ ਆਪ ਦੱਸੋਗੇ ਵੀ ਹਾਂ, ਰਿਜ਼ਲਟ ਆ ਜਿਹੜਾ ਕਿੰਨਾ ਕੁ ਵਧੀਆ ਮਿਲਿਆ ਉਸ ਚੀਜ਼ ਦਾ। ਇੰਨੀ ਬੈਸਟ ਚੀਜ਼ ਆ ਨਾ, ਬਹੁਤ ਜ਼ਿਆਦਾ ਬੈਸਟ, ਠੀਕ ਆ? ਆਪਾਂ ਅੱਜ ਲੈ ਕੇ ਆਏ ਆ ਕਰਡ ਦਹੀਂ ਫੇਸ਼ੀਅਲ। ਇੰਨੀ ਵਧੀਆ ਚੀਜ਼ ਆ ਦਹੀਂ, ਜਿਹੜਾ ਤੁਹਾਨੂੰ ਪਤਾ ਵੀ ਜਿਹੜਾ ਇੱਕ ਕਲੀਨਜਿੰਗ ਦਾ ਕੰਮ ਕਰਦਾ, ਆਪਣੀ ਸਕਿਨ ਦੀ ਟੈਨਿੰਗ ਆ ਜਿਹੜੀ ਪੂਰੀ ਤਰ੍ਹਾਂ ਨਾਲ ਰਿਮੂਵ ਕਰ ਦਿੰਦਾ। ਇਹਦੇ 'ਚ ਲੈਕਟਿਕ ਐਸਿਡ ਹੁੰਦਾ ਤੇ ਜਿਹੜਾ ਕਿ ਆਪਣੀ ਸਕਿਨ ਦੀ ਡਸਟ ਵੀ ਅੰਦਰੋਂ ਖਿੱਚਦਾ ਤੇ ਉਹਦੀ ਟੈਨਿੰਗ ਵੀ ਰਿਮੂਵ ਕਰਦਾ, ਤੇ ਜਿਹੜਾ ਕਲਰ ਫੇਅਰ ਹੋਣ 'ਚ ਵੀ ਸਭ ਤੋਂ ਵੱਡਾ ਰੋਲ। ਜਿਹੜੀਆਂ ਭੈਣਾਂ ਬਹੁਤ ਸਾਰਾ ਕੁਝ ਲਾ ਲਾ ਕੇ ਅੱਕ ਗਈਆਂ, ਉਹ ਇਹ ਵਾਲਾ ਫੇਸ਼ੀਅਲ ਜਿਹੜਾ ਦੋ ਫੇਸ਼ੀਅਲ ਆ ਜਿਹੜਾ 2-3 ਦਿਨਾਂ ਦੇ ਗੈਪ ਪਾ ਪਾ ਕੇ ਰੋਜ਼ ਕਰ ਲਿਆ ਕਰਨ। ਮਤਲਬ ਕਿ ਰੋਜ਼ ਨਹੀਂ, ਜਿਵੇਂ 3 ਕੁ ਦਿਨਾਂ ਦਾ ਗੈਪ ਪਾ ਕੇ, 4 ਦਿਨਾਂ ਦਾ ਗੈਪ ਪਾ ਕੇ ਕਰ ਲਿਆ, ਫਿਰ ਹਫਤੇ 'ਚ ਦੋ ਕੁ ਵਾਰੀ ਕਰ ਲਿਆ ਕਰੋ। ਲਗਾਤਾਰ ਇੱਕ ਮਹੀਨਾ ਇਸ ਤਰ੍ਹਾਂ ਕਰੋ ਤੁਸੀਂ, ਤੁਹਾਨੂੰ ਖੁਦ ਆਪਦੀ ਇੱਕ ਮਹੀਨਾ ਪਹਿਲਾਂ ਫੋਟੋ ਖਿੱਚ ਕੇ ਰੱਖ ਲਓ ਤੇ ਇੱਕ ਮਹੀਨੇ ਬਾਅਦ ਦੀ ਫੋਟੋ ਦੇਖਿਓ ਖਿੱਚ ਕੇ, ਤੁਸੀਂ ਮੰਨਣਾ ਨਹੀਂ ਵੀ ਇੰਨਾ ਜ਼ਿਆਦਾ ਗਲੋ ਆਊਗਾ, ਇੰਨਾ ਜ਼ਿਆਦਾ ਕਲਰ ਦਾ ਫਰਕ ਪਊਗਾ ਤੁਹਾਡੇ ਦਾ, ਠੀਕ ਆ? ਤੇ ਚਲੋ ਜੀ, ਸ਼ੁਰੂ ਕਰਦੇ ਹਾਂ। ਨਾ ਜ਼ਿਆਦਾ ਆਪਾਂ ਸਮਾਂ ਨਹੀਂ ਲੈਂਦੇ ਤੁਹਾਡਾ, ਫਿਰ ਆਖ ਦਿੰਦੇ ਆ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ, ਠੀਕ ਆ? ਤੇ ਉਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਾਹੀਦੀ ਆ ਦਹੀਂ। ਦਹੀਂ ਆਪਣੀ ਹੈਗੀ ਆ। ਤੇ ਸਭ ਤੋਂ ਪਹਿਲਾਂ ਕੀ ਕਰਨਾ ਆਪਾਂ, ਇੱਕ ਬਾਊਲ ਦੇ ਵਿੱਚ ਆ ਜਿਹੜੀ ਥੋੜੀ ਜਿਹੀ ਦਹੀਂ ਪਾ ਲੈਣੀ ਆ, ਠੀਕ ਆ? ਤਿੰਨ ਕੁ ਸਟੈਪਾਂ 'ਚ ਆਪਾਂ ਕਰਾਂਗੇ, ਜ਼ਿਆਦਾ ਨਹੀਂ, ਇੰਨੀ ਕੁ ਪਾਉਣੀ ਆ ਦਹੀਂ ਆ, ਦੇਖ ਲਓ ਤੁਸੀਂ।
ਠੀਕ ਆ। ਥੋੜ੍ਹੀ ਜਿਹੀ ਦਹੀਂ ਆਪਾਂ ਜਿਹੜੀ ਇਹਦੇ ਵਿੱਚ ਪਾ ਲਈ ਆ ਤੇ ਇਹਦੇ 'ਚ ਆਪਾਂ ਪਾਵਾਂਗੇ ਚੁਟਕੀ ਭਰ ਹਲਦੀ, ਠੀਕ ਆ। ਹਲਦੀ ਜੇ ਕਸਤੂਰੀ ਆ ਤੁਹਾਡੇ ਕੋਲੇ ਤਾਂ ਸਭ ਤੋਂ ਬੈਸਟ ਆ, ਜੇ ਘਰ ਵਾਲੀ ਆ ਫਿਰ ਵੀ ਬੈਸਟ ਆ, ਪਰ ਜੇ ਤੁਹਾਡੇ ਕੋਲੇ ਰਸੋਈ ਵਾਲੀ ਹਲਦੀ ਆ, ਜਿਹੜੀ ਆਪਾਂ ਮਤਲਬ ਕਿਚਨ 'ਚ ਮਾਰਕੀਟ ਵਿੱਚੋਂ ਹਲਦੀ ਲੈ ਕੇ ਆਉਣੀ ਆ, ਤਾਂ ਤੁਸੀਂ ਬਿਲਕੁਲ ਚੁਟਕੀ ਪਾਉਣੀ ਆ। ਦੂਸਰੀ ਹਲਦੀ ਕਸਤੂਰੀ ਆ ਜਾਂ ਤੁਹਾਡੇ ਘਰ ਦੀ, ਤਾਂ ਤੁਸੀਂ ਅੱਧਾ ਚਮਚ ਪਾ ਸਕਦੇ ਹੋ, ਠੀਕ ਆ। ਲਓ ਜੀ, ਆਪਾਂ ਇਹਦੇ 'ਚ ਪਾ ਲੈਣੀ ਆ ਹਲਦੀ। ਮੇਰੀ ਕਸਤੂਰੀ ਆ, ਪਰ ਮੈਂ ਤੁਹਾਨੂੰ ਦੱਸਣ ਦੇ ਮੁਤਾਬਿਕ ਚੁਟਕੀ ਪਾਈ ਆ, ਕਿਉਂਕਿ ਨਹੀਂ ਤਾਂ ਵੀਡੀਓ ਨੂੰ ਦੇਖ ਕੇ ਅੱਧਾ ਚਮਚਾ ਤੁਸੀਂ ਰਸੋਈ ਵਾਲੀ ਹਲਦੀ ਦਾ ਹੀ ਪਾ ਲੈਣਾ, ਠੀਕ ਆ। ਉਹ ਵਾਲੀ ਹਲਦੀ 'ਚ ਕਿਉਂਕਿ ਥੋੜ੍ਹਾ ਬਹੁਤਾ ਕੈਮੀਕਲ ਹੁੰਦਾ, ਇਸ ਕਰਕੇ ਆਪਾਂ ਉਹ ਜ਼ਿਆਦਾ ਨਹੀਂ ਪਾਉਣੀ ਗੀ। ਇਹਨੂੰ ਆਪਾਂ ਕਰ ਲੈਣਾ ਸਭ ਤੋਂ ਪਹਿਲਾਂ ਮਿਕਸ। ਹੁਣ ਆਪਾਂ ਕਰਾਂਗੇ ਆਪਣੇ ਫੇਸ ਦੀ ਕਲੀਨਜਿੰਗ ਇਸ ਚੀਜ਼ ਨਾਲ, ਠੀਕ ਆ। ਸਭ ਤੋਂ ਪਹਿਲਾਂ ਲਓ ਜੀ, ਐਵੇਂ ਕਰਕੇ ਆਪਾਂ ਇਹਦੇ 'ਚ ਮਿਕਸ ਕਰ ਲਿਆ ਦਹੀਂ ਦੇ ਵਿੱਚ ਥੋੜ੍ਹੀ ਜਿਹੀ ਹਲਦੀ, ਠੀਕ ਆ। ਤਾਂ ਆਪਾਂ ਆਪਣੇ ਫੇਸ ਨੂੰ ਕਰਨਾ, ਲਓ ਜੀ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਹ ਲਗਾ ਲਈ ਆ। ਹੁਣ ਆਪਾਂ ਇਹਨੂੰ ਕਲੀਨ ਕਰਨਾ ਚੰਗੀ ਤਰ੍ਹਾਂ ਆਪਦੇ ਫੇਸ। ਇਹ ਹਲਦੀ ਦਾ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਵਧੀਆ ਆਪਣੇ ਚਿਹਰੇ ਵਾਸਤੇ, ਠੀਕ ਆ। ਤੁਹਾਨੂੰ ਜਿਹੜਾ ਇਹ ਫੇਸ਼ੀਅਲ ਤੁਸੀਂ ਕਰੋਗੇ, ਫਸਟ ਵਾਰੀ 'ਚ ਤੁਹਾਨੂੰ ਰਿਜ਼ਲਟ ਆ ਜਿਹੜਾ ਮਿਲ ਜੂਗਾ। ਤੇ ਤੁਸੀਂ ਇੱਕ ਮਹੀਨਾ ਲਗਾਤਾਰ ਕਰਕੇ ਇਸ ਚੀਜ਼ ਨੂੰ ਦੇਖਿਓ, ਮਤਲਬ ਕਿ ਤਿੰਨ ਤਿੰਨ ਚਾਰ ਚਾਰ ਦਿਨ ਛੱਡ ਕੇ, ਤਾਂ ਤੁਸੀਂ ਭੁੱਲ ਹੀ ਜਾਓਗੇ ਵੀ ਤੁਸੀਂ ਫੇਸ਼ੀਅਲ ਕਰਾਉਂਦੇ ਵੀ ਸੀਗੇ, ਠੀਕ ਆ। ਇੰਨਾ ਵਧੀਆ ਗਲੋ ਆਊਗਾ, ਇੰਨੀ ਵਧੀਆ ਸਕਿਨ ਹੋ ਜੂਗੀ। 10 ਤੋਂ 15 ਮਿੰਟ ਇਸ ਚੀਜ਼ ਨਾਲ ਆਪਾਂ ਆਪਣਾ ਫੇਸ ਜਿਹੜਾ ਕਲੀਨ ਕਰਨਾ, ਯਾਨੀ ਕਿ ਮਸਾਜ ਵੀ ਕਰਨੀ ਆ ਤੇ ਕਲੀਨ ਵੀ ਕਰਨਾ, ਠੀਕ ਆ। ਦਹੀਂ ਨਾ ਇੰਨੀ ਵਧੀਆ ਚੀਜ਼ ਆ ਨਾ ਸਕਿਨ ਲਈ, ਇੰਨੀ ਵਧੀਆ ਨਾ ਫੇਸ ਲਈ। ਤੁਸੀਂ ਨਾ ਯਕੀਨ ਨਾਲ ਦਹੀਂ ਨਾਲ ਸਾਰੀਆਂ ਸੋਪ ਵਗੈਰਾ, ਸਾਬਣ, ਫੇਸ ਵਾਸ਼ ਵਗੈਰਾ ਛੱਡ ਕੇ ਤੁਸੀਂ ਇੱਕ ਮਹੀਨਾ ਇਕੱਲੀ ਦਹੀਂ ਨਾਲ ਆਪਦਾ ਫੇਸ ਆ ਜਿਹੜਾ ਧੋ ਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਪਤਾ ਲੱਗ ਜੂਗਾ ਵੀ ਇਹ ਕੀ ਚੀਜ਼ ਹੈਗੀ। ਜਿਹੜੀ ਸਕਿਨ ਤੇ ਕਾਲਾਪਣ ਆਇਆ ਹੁੰਦਾ ਨਾ, ਉਹ ਸਾਰਾ ਚੱਕ ਦਿੰਦੀ ਹੈ ਇਹ। ਇੰਨਾ ਵਧੀਆ ਰਿਜ਼ਲਟ ਆ ਇਹਦਾ। ਫਸਟ ਵਾਰੀ 'ਚ ਹੀ ਤੁਹਾਡਾ ਰੰਗ ਹੈ ਜਿਹੜਾ ਬਦਲ ਜੂਗਾ, ਫਸਟ ਟਾਈਮ ਵਾਰੀ 'ਚ ਹੀ, ਇੱਕ ਵਾਰੀ ਦੇ ਟਰਾਈ ਨਾਲ। ਲਓ ਜੀ, ਆਪਾਂ ਨੂੰ 10 ਮਿੰਟ ਹੋ ਗਏ ਆ, ਠੀਕ ਆ। ਆਪਾਂ ਵੀਡੀਓ ਥੋੜ੍ਹੀ ਜਿਹੀ ਸਕਿੱਪ ਕਰਤੀ ਸੀ ਵਿੱਚ। ਤਾਂ ਦੇਖੋ ਤੁਸੀਂ ਹੁਣ ਕਿੰਨੀ ਡਸਟ ਵਿੱਚੋਂ। ਹੁਣ ਕੀ ਕਰਨਾ ਆਪਾਂ, ਇਹਨੂੰ ਕਾਟਨ ਨਾਲ ਜਿਹੜਾ ਕਿ ਸਾਫ਼ ਕਰ ਲੈਣਾ।
ਕਰਾਂਗੇ ਸੈਕਿੰਡ ਸਟੈਪ। ਸੈਕਿੰਡ ਸਟੈਪ 'ਚ ਕੀ ਕਰਨਾ ਆਪਾਂ? ਸੈਕਿੰਡ ਸਟੈਪ 'ਚ ਆਪਾਂ ਆਹ ਵਾਲੀ ਲੈ ਲਾਂਗੇ, ਠੀਕ ਆ, ਛੋਟਾ ਜਿਹਾ, ਤੇ ਆਪਾਂ ਲੈਣਾ ਥੋੜਾ ਜਿਹਾ ਚੌਲਾਂ ਦਾ ਆਟਾ, ਜਿਹੜਾ ਕਿ ਮੇਰਾ ਤਾਂ ਘਰੇ ਹੀ ਪੀਸਿਆ ਹੋਇਆ, ਤੁਸੀਂ ਬਾਜ਼ਾਰ ਵਾਲਾ ਵੀ ਲੈ ਸਕਦੇ ਹੋ, ਘਰੇ ਪੀਸਿਆ ਵੀ ਲੈ ਸਕਦੇ ਹੋ, ਠੀਕ ਆ। ਥੋੜਾ ਜਿਹਾ ਹੀ ਲੈਣਾ ਬਸ, ਜਿੰਨੇ ਕੁ ਨਾਲ ਆਪਣਾ ਸਕਰਬ ਹੋ ਜੇ। ਇੰਨਾ ਕੁ ਆਪਾਂ ਲੈ ਲਿਆ। ਇਹਦੇ ਵਿੱਚ ਫੇਰ ਪਾਵਾਂਗੇ ਆਪਾਂ ਦਹੀਂ, ਇਹਨੂੰ ਮਿਕਸ ਕਰਨ ਵਾਸਤੇ। ਤਾਂ ਸਪੂਨ ਦੀ ਤਾਂ ਲੋੜ ਹੀ ਨਹੀਂ, ਇਹਨੂੰ ਆਪਾਂ ਕਰ ਲਾਂਗੇ ਮਿਕਸ। ਹੁਣ ਆਪਾਂ ਇਹਦੇ ਨਾਲ ਸਕਰਬ ਕਰਾਂਗੇ ਆਪਣੇ ਸਾਰੇ ਫੇਸ ਨੂੰ ਚੰਗੀ ਤਰ੍ਹਾਂ ਸਕਰਬਿੰਗ ਕਰਨਾ। ਤੁਹਾਨੂੰ ਪਤਾ ਵੀ ਚੌਲਾਂ ਦਾ ਆਟਾ ਜਿਹੜਾ ਉਹ ਗਲਾਸ ਸਕਿਨ ਇੱਕ ਆਪਾਂ ਨੂੰ ਦਿੰਦਾ, ਠੀਕ ਹੈ, ਸ਼ੀਸ਼ੇ ਵਰਗੀ ਆਪਣੀ ਜਿਹੜੀ ਚਮਕ ਜਾਂਦੀ ਆ ਸਕਿਨ। ਤੇ ਇਹਨੂੰ ਆਪਾਂ ਕੀ ਕਰਨਾ, ਐਵੇਂ ਲਗਾ ਕੇ 10-15 ਮਿੰਟ ਇਹਦੀ ਸਕਰਬਿੰਗ ਕਰਨੀ ਆ ਚੰਗੀ ਤਰ੍ਹਾਂ। ਬਸ ਆਪਾਂ ਹੋਰ ਕੁਛ ਨਹੀਂ ਮਿਲਾਇਆ, ਸਿਰਫ ਆਪਾਂ ਚੌਲਾਂ ਦਾ ਆਟਾ ਤੇ ਦਹੀਂ। ਸੌਫਟ ਹੱਥਾਂ ਨਾਲ, ਬਿਲਕੁਲ ਸੌਫਟ ਹੱਥਾਂ ਨਾਲ ਮਸਾਜ ਕਰਨੀ ਆ ਆਪਾਂ, ਠੀਕ ਆ। ਆਪਦਾ ਫੇਸ ਨੂੰ ਰਗੜਨਾ ਨਹੀਂ, ਕਿਉਂਕਿ ਇਹ ਸਕਰਬ ਦੀ ਤਰ੍ਹਾਂ ਹੁੰਦਾ ਇੱਕ। ਇਹ ਆਪਣੀ ਡਸਟ ਆ ਜਿਹੜੀ ਅੰਦਰੋਂ ਬਿਲਕੁਲ ਖਿੱਚ ਦੂਗਾ ਚੰਗੀ ਤਰ੍ਹਾਂ ਸਕਿਨ ਦੇ ਵਿੱਚੋਂ ਜਿਹੜੀ ਆਪਣੀ ਡਸਟ ਆ ਨਾ। ਆਪਾਂ ਉੱਪਰੋਂ ਉੱਪਰੋਂ ਤਾਂ ਲੇਪ ਪੋਚ ਲੈਂਦੇ ਆ ਕਰੀਮਾਂ ਨਾਲ, ਪਰ ਜਿਹੜੀ ਆਪਣੀ ਅੰਦਰ ਪੋਰਸ ਦੇ ਵਿੱਚ ਨਾ ਡਸਟ ਹੁੰਦੀ ਆ ਜਾਂ ਆਪਣੇ ਬਲੈਕ ਹੈਡਸ ਹੁੰਦੇ ਆ, ਉਹ ਸਾਰੇ ਆਪਣੇ ਰਿਮੂਵ ਹੋ ਜਾਣਗੇ ਇਸ ਚੀਜ਼ ਨਾਲ, ਇਸ ਸਕਰਬ ਨਾਲ। ਸਿਰਫ 25 ਤੋਂ 30 ਮਿੰਟ ਲੱਗਦੇ, ਅੱਧਾ ਘੰਟਾ ਲੱਗਦਾ। ਇਸ ਫੇਸ਼ੀਅਲ ਨੂੰ ਤੁਸੀਂ 3-4 ਦਿਨਾਂ ਤੋਂ ਕਰ ਲਿਆ ਕਰੋ ਤਾਂ ਤੁਸੀਂ ਰਿਜ਼ਲਟ ਆ ਜਿਹੜਾ, ਬਸ ਇੱਕ ਤਾਂ ਪਹਿਲੀ ਵਾਰੀ 'ਚ ਹੀ ਤੁਹਾਨੂੰ ਰਿਜ਼ਲਟ ਤਾਂ ਮਿਲ ਜੂਗਾ, ਪਰ ਤੁਸੀਂ ਇੱਕ ਮਹੀਨੇ ਬਾਅਦ ਆਪਦੀ ਸਕਿਨ ਦਾ ਫਰਕ ਦੇਖਿਓ।
ਹੋ ਗਏ ਆ, ਹੁਣ ਆਪਾਂ ਫੇਸ ਆ ਜਿਹੜਾ ਧੋ ਆਈਏ, ਠੀਕ ਆ, ਕਿਉਂਕਿ ਹੁਣ ਆਪਾਂ ਨੂੰ ਧੋਣਾ ਪੈਣਾ ਤੇ ਅਗਲਾ ਸਟੈਪ ਆਪਾਂ ਫਿਰ ਤੁਹਾਨੂੰ ਦੱਸਦੇ ਆ। ਲਓ ਜੀ, ਆਪਾਂ ਫੇਸ ਆ ਜਿਹੜਾ ਆਪਣਾ ਧੋਇਆ ਏ ਤੇ ਲਓ ਜੀ, ਹੁਣ ਦੇਖੋ ਤੁਸੀਂ, ਹਜੇ ਆਪਣਾ ਇੱਕ ਸਟੈਪ ਪਿਆ, ਦੇਖੋ ਤੁਸੀਂ ਰਿਜ਼ਲਟ, ਠੀਕ ਆ। ਹੁਣ ਆਪਣਾ last step and least last step ਆ ਇਹ, ਤੇ ਇਹਦੇ ਨਾਲ ਤਾਂ ਆਪਣਾ ਫਿਰ ਫੇਸ ਆ ਜਿਹੜਾ ਪੂਰਾ ਚਮਕ ਹੀ ਜਾਣਾ, ਠੀਕ ਆ। ਹੁਣ ਆਪਾਂ ਨੂੰ ਕੀ ਚਾਹੀਦਾ? ਉਹੀ ਬਾਊਲ, ਆਪਾਂ ਬਾਊਲ ਵੀ ਧੋ ਕੇ ਲਿਆਂਦਾ ਆਪਣਾ, ਠੀਕ ਆ। ਉਹੀ ਥੋੜੀ ਜਿਹੀ ਦਹੀਂ ਆਪਾਂ ਨੂੰ ਚਾਹੀਦੀ ਆ, ਕਿਉਂਕਿ ਅੱਜ ਆਪਣੇ ਫੇਸ਼ੀਅਲ ਦਾ ਨਾਂ ਹੈਗਾ ਦਹੀਂ ਫੇਸ਼ੀਅਲ, ਕਰਡ ਫੇਸ਼ੀਅਲ, ਤਾਂ ਇਸ ਕਰਕੇ ਆਪਾਂ ਸਿਰਫ ਦਹੀਂ ਦਾ ਯੂਜ਼ ਕਰਾਂਗੇ, ਠੀਕ ਆ। ਤੇ ਆਪਾਂ ਨੂੰ ਇੰਨੀ ਕੁ ਲੈ ਲਈ ਆਪਾਂ ਦਹੀਂ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਮੁਲਤਾਨੀ ਮਿੱਟੀ, ਠੀਕ ਆ। ਮੁਲਤਾਨੀ ਮਿੱਟੀ ਆਪਾਂ ਇੰਨੀ ਕੁ ਪਾਵਾਂਗੇ, ਦੇਖੋ ਤੁਸੀਂ ਇਸੇ ਦੇ ਵਿੱਚ ਹੀ, ਠੀਕ ਆ। ਉਹ ਉੱਡ ਗਈ, ਠੀਕ ਆ। ਆਪਾਂ ਮੁਲਤਾਨੀ ਮਿੱਟੀ ਪਾ ਲਈ, ਦਹੀਂ ਪਾਈ ਸੀ, ਤੇ ਇੱਕ ਆਪਾਂ ਨੂੰ ਚਾਹੀਦੀ ਆ, ਇਹ ਮੇਰੀ ਇਹਦੇ ਚ ਪਾਈ ਹੋਈ ਆ ਬਈ ਗ੍ਰੇਸਲੀਨ ਆ, ਠੀਕ ਆ, ਕਿਉਂਕਿ ਮੇਰੀ ਉਹ ਸ਼ੀਸ਼ੀ ਦਾ ਢੱਕਣ ਟੁੱਟ ਗਿਆ ਸੀ, ਇਸ ਕਰਕੇ ਮੈਂ ਇਹਦੇ ਚ ਪਾ ਕੇ ਮੇਰੇ ਕੋਲ ਪਈ ਸੀ, ਤਾਂ ਇਹ ਗ੍ਰੇਸਲੀਨ ਆ, ਆਪਾਂ ਇਹਦੇ ਚ ਪਾਈ ਹੋਈ ਆ। ਤੁਸੀਂ ਜਿਹੜੀ ਵੀ ਵਰਤਦੇ ਹੋ ਉਹੀ ਵਰਤ ਸਕਦੇ ਆ। 2 ਤੋਂ 3 ਬੂੰਦਾਂ ਆਪਾਂ ਗ੍ਰੇਸਲੀਨ ਦੀਆਂ ਪਾ ਲਈਆਂ ਵਿੱਚ ਹੀ। ਮੈਨੂੰ ਨਾ ਸ਼ੀਸ਼ੀ ਬੜੀ ਵਧੀਆ ਲੱਗੀ, ਸੀਰਮ ਹੀ ਸੀਗਾ ਇੱਕ, ਮੇਰੇ ਹਸਬੈਂਡ ਨੇ ਨਾ ਬਲੈਕ ਇੱਥੋਂ ਅੱਖਾਂ ਕਾਲੀਆਂ ਕਾਲੀਆਂ ਸੀ, ਉਹਨਾਂ ਤੋਂ ਮੰਗਵਾਇਆ ਸੀਗਾ ਆਨਲਾਈਨ, ਪਰ ਇਹਦਾ ਰਿਜ਼ਲਟ ਠੀਕ ਸੀ ਪਰ ਇੰਨਾ ਵਧੀਆ ਨਹੀਂ ਸੀ। ਕਾਫੀ ਟਾਈਮ ਪੁਰਾਣਾ, ਇਹ ਕਾਫੀ ਪੁਰਾਣਾ ਸੀਗਾ, ਸ਼ੀਸ਼ੀਆਂ ਪਈਆਂ ਸੀ, ਮੈਂ ਉਹ ਸ਼ੀਸ਼ੀ ਯੂਜ਼ ਕਰ ਲਈ, ਇਹਦੇ 'ਚ ਪਾ ਕੇ ਰੱਖ ਲਿਆ। ਹੁਣ ਮੈਨੂੰ ਲਗਾਉਣੀ ਵੀ ਸੌਖੀ ਹੈ, ਮੈਂ ਐਵੇਂ ਬੂੰਦਾਂ ਨਾਲ ਲਗਾ ਲੈਂਦੀ ਹਾਂ ਆਪਦੇ ਫੇਸ 'ਤੇ ਜਦੋਂ ਲਗਾਉਣਾ ਹੁੰਦਾ। ਤੇ ਇੱਕ ਆਪਾਂ ਪਾਵਾਂਗੇ ਥੋੜਾ ਜਿਹਾ ਗੁਲਾਬ ਜਲ, ਠੀਕ ਆ, ਬਿਲਕੁਲ ਥੋੜਾ ਜਿਹਾ। ਆਪਣੇ ਕੋਲੇ ਆਹ ਵਾਲਾ ਗੁਲਾਬ ਜਲ ਆ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ। ਸਭ ਤੋਂ ਪਹਿਲਾਂ ਤਾਂ ਚੰਗੀ ਤਰ੍ਹਾਂ ਮਿਕਸ ਕਰਨਾ ਗਾ, ਠੀਕ ਆ। ਇੱਕ ਪੈਕ ਵਾਂਗੂ ਬਣਾ ਲੈਣਾ ਇਹਦਾ। ਤੁਹਾਨੂੰ ਇਹ ਨਹੀਂ ਦੱਸ ਸਕਦੀ ਵੀ ਹੁਣ ਤੁਸੀਂ ਪਤਲਾ ਬਣਾਉਣਾ, ਤੁਹਾਨੂੰ ਪਤਾ ਹੀ ਹੈ ਵੀ ਤੁਸੀਂ ਪੈਕ ਆ ਜਿਹੜਾ ਲਗਾਉਂਦੇ ਹੀ ਰਹਿੰਦੇ ਆ, ਸਾਰੀਆਂ ਭੈਣਾਂ ਲਗਾਉਂਦੀਆਂ ਹੀ ਆ ਵੀ ਕਿਵੇਂ ਦਾ ਹੁੰਦਾ ਪੈਕ, ਤਾਂ ਉਸ ਇੱਕ ਪੈਕ ਦੀ ਤਰ੍ਹਾਂ ਇਹ ਬਣਾ ਲੈਣਾ ਵੀ ਨਾ ਜ਼ਿਆਦਾ ਪਤਲਾ ਹੋਵੇ ਨਾ ਜ਼ਿਆਦਾ ਇਹ ਥਿੱਕ ਹੋਵੇ। ਲਓ ਜੀ, ਆਪਾਂ ਐਵੇਂ ਦਾ ਬਣਾ ਲਿਆ, ਤੁਸੀਂ ਦੇਖ ਲਓ, ਠੀਕ ਆ। ਹੁਣ ਆਪਾਂ ਇਹਨੂੰ ਆਪਣੇ ਫੇਸ ਤੇ ਟਰਾਈ ਕਰਦੇ।
ਸਾਰੇ ਫੇਸ ਤੇ ਇਹਨੂੰ ਲਗਾ ਲੈਣਾ ਆਪਾਂ ਐਵੇਂ, ਠੀਕ ਆ। ਇੰਨਾ ਕੁ ਸਮਾਨ ਪਾਇਆ ਆਪਾਂ ਨਾ, ਇਹ ਸਾਰੇ ਫੇਸ ਤੇ ਲੱਗ ਜੂਗਾ ਵਧੀਆ। ਮੁਲਤਾਨੀ ਮਿੱਟੀ ਇੰਨੀ ਕੁ ਵਧੀਆ ਚੀਜ਼ ਆ ਨਾ, ਤੁਸੀਂ ਮਤਲਬ ਇਹਦਾ ਵੀ ਪੈਕ ਆ ਜਿਹੜਾ 2-4 ਦਿਨਾਂ ਤੋਂ ਕੱਲਾ ਦਹੀਂ 'ਚ ਪਾ ਕੇ ਇਹਨੂੰ ਲਗਾਉਂਦੇ ਰਿਹਾ ਕਰੋ, ਬਹੁਤ ਜ਼ਿਆਦਾ ਵਧੀਆ ਚੀਜ਼ ਆ। ਕਿਤੇ ਵੀ ਜਾਣ ਵੇਲੇ ਨਾ ਤੁਸੀਂ ਇੱਕ ਚੀਜ਼ ਹੋਰ ਟਰਾਈ ਕਰਕੇ ਦੇਖੋ, ਮੈਂ ਤੁਹਾਨੂੰ ਦੱਸ ਦਿੰਦੀ, ਕਿਤੇ ਵੀ ਤੁਸੀਂ ਜਾਣਾ ਹੋਵੇ, ਤੁਹਾਨੂੰ ਮਤਲਬ ਤੁਹਾਨੂੰ ਐਂ ਲੱਗੇ ਵੀ ਤੁਹਾਡਾ ਫੇਸ ਆ ਜਿਹੜਾ ਗੰਦਾ ਜਿਹਾ ਹੋਇਆ ਪਿਆ, ਐਮਰਜੈਂਸੀ ਕਈ ਵਾਰੀ ਆਪਾਂ ਨੂੰ ਜਾਣਾ ਪੈ ਹੀ ਜਾਂਦਾ, ਇੱਕਦਮ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਅੱਜ ਜਾਣਾ ਤਾਂ ਆਪਣੇ ਕੋਲੇ ਨਹੀਂ ਟਾਈਮ ਹੈਗਾ ਪਾਰਲਰ ਵਗੈਰਾ 'ਤੇ ਜਾਣ ਦਾ, ਜਾਂ ਆਪਣੇ ਕੋਲ ਕੋਈ ਵੀ ਹੋਮ ਰੈਮਡੀ ਜਿਹੜੀ ਅੱਧਾ ਪੌਣਾ ਘੰਟਾ ਲਾਉਣ ਦਾ ਆਪਣੇ ਕੋਲ ਕੋਈ ਵੀ ਨਹੀਂ ਟਾਈਮ ਹੈਗਾ ਆਪਣੇ ਕੋਲੇ, ਤਾਂ ਤੁਸੀਂ ਕੀ ਕਰਨਾ, ਤੁਸੀਂ ਥੋੜ੍ਹੀ ਜਿਹੀ ਮੁਲਤਾਨੀ ਮਿੱਟੀ ਲੈ ਕੇ ਉਹਨੂੰ ਚਾਹੇ ਤਾਂ ਥੋੜ੍ਹੇ ਜਿਹੇ ਦੁੱਧ 'ਚ ਮਿਕਸ ਕਰ ਲਓ, ਚਾਹੇ ਦਹੀਂ 'ਚ ਮਿਕਸ ਕਰ ਲਓ, ਚਾਹੇ ਤੁਸੀਂ ਗੁਲਾਬ ਜਲ 'ਚ ਮਿਕਸ ਕਰ ਲਓ। ਉਹਦਾ ਪੈਕ ਆ ਤੁਸੀਂ ਲਗਾਉਣ ਜਾਣ ਤੋਂ ਪਹਿਲਾਂ ਬਸ ਲਾ ਲਓ, 5-4 ਮਿੰਟ ਤੁਰੇ ਫਿਰਦੇ ਆਪਾਂ ਕੱਪੜੇ ਵਗੈਰਾ ਕੱਢਦੇ ਹਾਂ ਆਪਣੇ, ਇਹ 5-7 ਮਿੰਟਾਂ 'ਚ, 10 ਕੁ ਮਿੰਟਾਂ 'ਚ ਸੁੱਕ ਜਾਂਦਾ। ਪਤਲੀ ਪਤਲੀ ਲੇਅਰ ਲਗਾ ਲਓ ਤੇ ਉਸ ਤੋਂ ਬਾਅਦ ਤੁਸੀਂ ਨਹਾ ਲਓ, ਤਾਂ ਤੁਸੀਂ ਫੇਸ ਦਾ ਫਰਕ ਦੇਖਿਓ, ਤੁਹਾਨੂੰ ਕਿੰਨਾ ਪਤਾ ਲੱਗਦਾ ਵੀ ਐਂ ਲੱਗੂਗਾ ਜਿਵੇਂ ਤੁਸੀਂ ਪੂਰਾ ਫੇਸ਼ੀਅਲ ਵਗੈਰਾ ਕਰਾ ਕੇ ਆਏ ਹੁੰਦੇ ਆ। ਕੁਛ ਵੀ ਲਾਉਣ ਦੀ ਲੋੜ ਨਹੀਂ, ਸਿਰਫ ਕੱਲੀ ਮੁਲਤਾਨੀ ਮਿੱਟੀ ਬਸ ਪਾ, ਤੁਸੀਂ ਜਿਵੇਂ ਮਰਜ਼ੀ ਲਿਓ, ਤੁਹਾਡੀ ਮਰਜ਼ੀ ਹੈ, ਦਹੀਂ 'ਚ ਪਾ ਲਓ, ਦੁੱਧ 'ਚ ਪਾ ਲਓ, ਗੁਲਾਬ ਜਲ 'ਚ ਪਾ ਲਓ, ਜਿਵੇਂ ਮਰਜ਼ੀ, ਠੀਕ ਆ। ਜਾਂ ਤੁਸੀਂ ਲਗਾ ਕੇ ਦੇਖਿਓ ਇਸ ਚੀਜ਼ ਨੂੰ, ਤੁਹਾਡਾ ਰੰਗ ਇੱਕਦਮ ਐਵੇਂ ਫੇਅਰ ਹੋ ਜਾਊਗਾ। ਲਓ ਜੀ, ਆਪਣਾ ਸਾਰਾ ਪੈਕ ਆ ਜਿਹੜਾ ਲੱਗ ਗਿਆ, ਦੇਖੋ ਤੁਸੀਂ। ਤੁਸੀਂ ਇਹਨੂੰ ਨੈਕ ਵਗੈਰਾ ਤੇ ਆਪਦੇ ਹੈਂਡਸ ਤੇ ਵੀ ਲਗਾ ਸਕਦੇ ਹੋ, ਠੀਕ ਹੈ। ਸਾਰਾ ਫੇਸ਼ੀਅਲ ਨਾਲ ਨਾਲ ਆਪਦੇ ਹੈਂਡਸ ਤੇ ਆਪਦੀ ਨੈਕ ਦੇ ਨਾਲ ਹੀ ਕਰ ਸਕਦੇ ਹੋ। ਮੇਰੇ ਤਾਂ ਕੱਪੜੇ ਖਰਾਬ ਹੋਣ ਤੋਂ ਇਸ ਕਰਕੇ ਫਿਰ ਮੈਂ ਨਹੀਂ ਲਗਾਇਆ। ਪੂਰਾ ਆਪਾਂ ਮੋਟੀ ਮੋਟੀ ਲੇਅਰ ਲਾ ਲਈ ਆ ਸਾਰੇ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਸੁਕਾਵਾਂਗੇ, ਜਦੋਂ ਇਹ ਚੰਗੀ ਤਰ੍ਹਾਂ ਸੁੱਕ ਗਿਆ ਫਿਰ ਆਪਾਂ ਇਹਨੂੰ ਧੋ ਦਾਂਗੇ। ਧੋ ਕੇ ਆਪਾਂ ਆਪਣਾ ਮੋਇਸਚਰਾਈਜ਼ਰ ਲਗਾ ਲਾਂਗੇ, ਕੋਈ ਵੀ ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ, ਠੀਕ ਆ। ਤੇ ਮੈਂ ਯੂਜ਼ ਕਰਦੀ ਜਿਹੜਾ ਮੇਰਾ ਤੁਹਾਨੂੰ ਪਤਾ ਹੀ ਆ, ਆਪਾਂ ਕਰਦੇ ਆ ਮਲੱਠੀ ਵਾਲਾ ਸੀਰਮ, ਉਹ ਆਪਾਂ ਮੋਇਸਚਰਾਈਜ਼ਰ ਦੇ ਤੌਰ 'ਤੇ ਵੀ ਯੂਜ਼ ਕਰਦੇ ਹਾਂ, ਸੀਰਮ ਦੇ ਤੌਰ 'ਤੇ ਵੀ। ਤੇ ਤੁਸੀਂ ਜਿਹੜਾ ਵੀ ਕਰਦੇ ਆ ਤੁਸੀਂ ਆਪਦਾ ਉਹ ਲਗਾ ਲਿਓ ਤੇ ਫੇਰ ਦੇਖਿਓ ਤੁਸੀਂ ਰਿਜ਼ਲਟ, ਠੀਕ ਆ। ਤੇ ਟਰਾਈ ਕਰਕੇ ਜ਼ਰੂਰ ਦੇਖਿਓ ਇਸ ਚੀਜ਼ ਨੂੰ। ਲਓ ਜੀ, ਆਪਣਾ ਸਾਰਾ ਜਿਹੜਾ ਖਤਮ ਹੋ ਗਿਆ, ਦੇਖ ਲਓ ਤੁਸੀਂ। ਇਹਨਾਂ ਚੀਜ਼ਾਂ ਦੇ ਨਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੁੰਦੇ ਆ, ਬਹੁਤ ਜ਼ਿਆਦਾ ਵਧੀਆ। ਹੁਣ ਮੈਂ ਤਾਂ ਬੋਲੀ ਜਾਂਦੀ ਹਾਂ, ਜਿਵੇਂ ਜਿਵੇਂ ਡਰਾਈ ਹੋ ਜਾਊਗਾ ਫਿਰ ਆਪਾਂ ਬਿਲਕੁਲ ਵੀ ਬੋਲਣਾ ਨਹੀਂ, ਠੀਕ ਹੈ। ਇਸ ਚੀਜ਼ ਦਾ ਧਿਆਨ ਰੱਖਣਾ।
ਲਓ ਜੀ, ਆਪਾਂ ਲਗਾ ਲਿਆ ਹੁਣ ਚੰਗੀ ਤਰ੍ਹਾਂ, ਠੀਕ ਆ। ਇਹਨੂੰ ਆਪਾਂ 10-15 ਮਿੰਟਾਂ ਤੋਂ ਜਦੋਂ ਹੀ ਚੰਗੀ ਤਰ੍ਹਾਂ ਡਰਾਈ ਹੋ ਗਿਆ ਤਾਂ ਆਪਾਂ ਇਹਨੂੰ ਜਿਹੜਾ ਕਿ ਵਾਸ਼ ਕਰ ਦਿਆਂਗੇ। ਵਾਸ਼ ਕਰਕੇ ਆਪਾਂ ਮੋਇਸਚਰਾਈਜ਼ਰ ਲਗਾ ਲੈਣਾ, ਉਸ ਤੋਂ ਬਾਅਦ ਤੁਸੀਂ ਰਿਜ਼ਲਟ ਦੇਖਿਓ, ਠੀਕ ਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲਾ ਫੇਸ਼ੀਅਲ ਹੈ ਜਿਹੜਾ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਟਰਾਈ ਜ਼ਰੂਰ ਕਰਿਓ, ਠੀਕ ਆ। ਟਰਾਈ ਕਰਕੇ ਕਮੈਂਟ ਜ਼ਰੂਰ ਕਰਿਓ। ਜਿਹੜੀਆਂ ਜਿਹੜੀਆਂ ਭੈਣਾਂ ਟਰਾਈ ਕਰਦੀਆਂ ਹੁੰਦੀਆਂ ਹੋਮ ਰੈਮਡੀ ਨੂੰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼ ਭੈਣੇ, ਠੀਕ ਆ। ਆਪਾਂ ਨੂੰ ਤੁਹਾਡੇ ਕਮੈਂਟਾਂ ਦੀ ਵੇਟ ਰਹਿੰਦੀ ਆ। ਤੇ ਕਈ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ, ਹਾਲ ਚਾਲ ਪੁੱਛਦੀਆਂ, ਬਹੁਤ ਵਧੀਆ ਲੱਗਦਾ ਉਦੋਂ ਵੀ ਕੋਈ ਚਲੋ ਆਪਾਂ ਨੂੰ ਵੀ ਆਪਣਾ ਜਿਹੜਾ ਕੀ ਹਾਲ ਚਾਲ ਪੁੱਛਦਾ ਹੈਗਾ। ਤੇ ਚਲੋ ਜੀ, ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ। ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਇੱਕ ਵਾਰੀ ਫੇਰ ਕਹਿਣੇ ਆ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਠੀਕ ਆ। ਵੀਡੀਓ ਫੁੱਲ ਵਾਚ ਕਰਿਆ ਕਰੋ। ਓਕੇ ਬਾਏ, ਮਿਲਦੇ ਆ ਕੱਲ ਨੂੰ ਕੁਛ ਨਵਾਂ ਲੈ ਕੇ।